ਵੀ ਦੇਖੋ, ਇਹ ਪਿਛਲੇ ਸਮੇਂ 'ਚੋਂ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਕਿਤੇ ਕੋਈ ਬਾਈਕਾਟ ਕਰਨ ਬਹਿ ਜਾਂਦਾ, ਕਿਤੇ ਕੋਈ ਬਾਈਕਾਟ ਕਰਨ, ਮਜ਼ਦੂਰਾਂ ਦਾ ਬਾਈਕਾਟ ਕਿਤੇ ਕਿਸੇ ਪਿੰਡ, ਕਿਤੇ ਕਿਸੇ ਪਿੰਡ ਹੁੰਦਾ ਰਹਿੰਦਾ, ਜਾਂ ਵੱਖ-ਵੱਖ ਮਸਲਿਆਂ ਤੇ ਇਹ ਧਮਕੀਆਂ ਜਿਹੜੀਆਂ ਵਾ ਉਹ ਜਿਹੜੇ ਛੋਟੇ ਕਿਰਤੀ ਲੋਕ ਆ ਉਹਨਾਂ ਨੂੰ ਦਿੰਦੇ ਰਹਿੰਦੇ ਆ। ਮੈਂ ਸਮਝਦਾ ਵੀ ਇਹਦੇ ਪਿੱਛੇ ਜੇ ਸਾਡੇ ਉਦੋਂ ਤੋਂ ਅਕਾਲ ਤਖਤ ਸਾਹਿਬ ਨੇ ਜਾਂ ਸਿੱਖ ਜਥੇਬੰਦੀਆਂ ਨੇ ਇਹਨੂੰ ਜਿਹੜਾ ਧਿਆਨ ਕੀਤਾ ਹੁੰਦਾ, ਤੇ ਜਿਹੜੇ ਇਹੋ ਜਿਹੇ ਸਿੱਖੀ ਦੇ ਸਰੂਪ ਦੇ ਵਿੱਚ ਮਸੰਦ ਆ, ਜਿਹੜੇ ਜਿਹੜੇ ਚੌਧਰੀ ਆ, ਮਸੰਦ ਆ, ਲੋਕਾਂ ਦੀ ਤੇ ਪਲਣ ਵਾਲੇ ਲੋਕ ਆ, ਜੇ ਉਹਨਾਂ ਨਾਲ ਦਾ ਉਦੋਂ ਹੀ ਕੋਈ ਆਪਾਂ ਢੰਗ ਸਿਰ ਨਾਲ ਕੀਤਾ ਹੁੰਦਾ ਕੰਮ, ਉਹਨਾਂ ਦਾ ਕੋਈ ਬਾਈਕਾਟ, ਉਹ ਉਹਨਾਂ ਦਾ ਬਾਈਕਾਟ ਕੀਤਾ ਹੁੰਦਾ, ਉਹਨਾਂ ਨੂੰ ਇੱਥੋਂ ਦੂਰ ਕੀਤਾ ਹੁੰਦਾ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ। ਤੇ ਜਿਹੜੇ ਅੱਜ ਉਹ ਮਜ਼ਦੂਰ ਵਿਚਾਰੇ ਪਰਿਵਾਰ ਆ ਜਿਨ੍ਹਾਂ ਦਾ ਕੋਈ, ਜਿਨ੍ਹਾਂ ਨੂੰ ਸਹਾਰਾ ਨਹੀਂ ਲੱਭ ਰਿਹਾ ਗਾ, ਅੱਜ ਉਹਨਾਂ ਨੇ ਵੀ ਹਤਾਸ਼ ਨਹੀਂ ਹੋਣਾ ਸੀਗਾ। ਤੇ ਜਿਹੜੇ ਆਪਾਂ ਕਹਿੰਦੇ ਵੀ ਡੇਰਿਆਂ ਵੱਲ ਨੂੰ ਜਾ ਰਹੇ, ਉਹ ਸ਼ਾਇਦ ਉਹ ਨਾ ਜਾਂਦੇ ਜਦੋਂ ਉਹਨਾਂ ਨੂੰ ਕੋਈ ਸਹਾਰਾ ਨਹੀਂ। ਜਿਹੜੇ ਬੰਦਿਆਂ ਨੇ ਬਾਂਹ ਫੜਨੀ ਸੀ ਜਾਂ ਜਿਹੜੇ ਸਿੱਖ ਕੌਮ ਜਾਣੀ ਜਾਂਦੀ ਸੀ ਗਰੀਬਾਂ ਦੀ, ਨਿਤਾਣਿਆਂ ਦੀ ਬਾਂਹ ਫੜਨ ਵਾਲੀ, ਜਦੋਂ ਉਸ ਦੇ ਉਹਨਾਂ ਦੇ ਭੇਸ ਦੇ ਵਿੱਚ ਮਸੰਦ ਆ ਕੇ ਬਹਿ ਗਏ। ਹਾਂ ਵੀ ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਸਾਂਝੀ ਕਰਨੀ ਆ। ਚੰਗੀ ਲੱਗੀ ਤਾਂ ਗਾਂਹ ਜ਼ਰੂਰ ਪਹੁੰਚਾਇਆ ਜੇ, ਕਿਉਂਕਿ ਜਦੋਂ ਦੀ ਇਹ ਗੱਲ ਮੈਂ ਸੁਣੀ ਆ, ਮੇਰੇ ਧਿਆਨ 'ਚ ਆਈ ਆ ਤੇ ਮੈਨੂੰ ਇਹ ਬਹੁਤ ਔਖੀ ਲੱਗੀ ਤੇ ਉਹ ਟਿਕਣ ਨਹੀਂ ਦੇ ਰਹੀ ਸੀ। ਜੇ ਦੂਜੇ ਸ਼ਬਦਾਂ 'ਚ ਕਹੀਏ ਤਾਂ ਗੱਲ ਇਹ ਚੈਨ ਨਹੀਂ ਆਉਣ ਦੇ ਰਹੀ ਸੀ, ਤੇ ਤੁਹਾਡੇ ਨਾਲ ਇਸ ਕਰਕੇ ਸਾਂਝੀ ਕਰਨ ਲੱਗੇ ਆ। ਆਪਾਂ ਨਿੱਤ ਨਵਾਂ ਵਿਵਾਦ ਸੁਣਦੇ ਆ ਵੀ ਕੋਈ ਕਹਿ ਰਿਹਾ ਵਾ ਵੀ ਇੱਥੇ ਧਰਮ ਬਦਲੀ ਬਹੁਤ ਹੋ ਰਹੀ ਹੈ, ਕੋਈ ਕਹਿ ਰਿਹਾ ਵੀ ਲੋਕ ਡੇਰਿਆਂ ਨਾਲ ਬਹੁਤ ਜੁੜ ਗਏ। ਅਸਲ ਵਿੱਚ ਇਹ ਮਸਲਾ ਹੈਗਾ ਵੀ ਆ ਵੀ ਉਹ ਡੇਰਾਵਾਦ ਨੂੰ ਜਾਣਬੁੱਝ ਕੇ ਪੰਜਾਬ 'ਚ ਫੈਲਾਇਆ ਜਾ ਰਿਹਾ, ਇਹ ਸਾਰੀਆਂ ਗੱਲਾਂ ਆਪਾਂ ਜਾਣਦੇ ਹਾਂ। ਪਰ ਮੈਂ ਤੁਹਾਡਾ ਧਿਆਨ ਲਿਆਉਣਾ ਚਾਹੁੰਦਾ ਵੀ ਪਿਛਲੇ ਦਿਨੀ ਇੱਕ ਬਿਸ਼ਨਪੁਰੇ ਜਿਹੜੇ ਨਰੇਗਾ ਮਜ਼ਦੂਰ ਕੰਮ ਕਰਦੇ ਸੀ, ਉਹਨਾਂ ਤੇ ਇੱਕ ਟਰੱਕ ਚੜ੍ਹ ਗਿਆ ਤੇ ਚਾਰ ਮਜ਼ਦੂਰਾਂ ਦੀ ਟਰੱਕ ਥੱਲੇ ਕੁਚਲ ਕੇ ਜਿਹੜੀ ਮੌਤ ਹੋ ਗਈ। ਉਹਦੇ ਸਬੰਧ ਵਿੱਚ ਮਜ਼ਦੂਰ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਮੋਰਚਾ ਲਾਇਆ ਸੀ ਤੇ ਮੰਗ ਸੀ ਉਹਨਾਂ ਦੀ ਵੀ ਦਸ ਲੱਖ ਰੁਪਈਆ ਤੇ ਇੱਕ ਨੌਕਰੀ ਦਿੱਤੀ ਜਾਵੇ। ਚਲੋ ਉਹ ਸੰਘਰਸ਼ ਚੱਲਿਆ, ਦੋ ਮਜ਼ਦੂਰ ਪਰਿਵਾਰ ਪਹਿਲਾਂ ਰਾਜੀਨਾਮਾ ਕਰ ਗਏ, ਦੋ ਪੰਜ ਛੇ ਦਿਨ ਅੜੇ ਰਹੇ, ਪਰ ਉਸ ਤੋਂ ਬਾਅਦ ਉਹ ਵੀ ਰਾਜੀਨਾਮਾ ਕਰ ਗਏ, ਕਿਉਂਕਿ ਉਹਨਾਂ ਤੇ ਪ੍ਰੈਸ਼ਰ ਹੀ ਇੰਨਾ ਪਾਇਆ ਗਿਆ ਐਮ ਐਲ ਏ ਵੱਲੋਂ, ਉਹ ਘਰੇ ਚੌਂਕੀ ਬਿਠਾ ਦਿੱਤੀ, ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਬਿਠਾ ਦਿੱਤੇ। ਚਲੋ ਉਹ ਦਬਾ ਕੇ ਰਾਜੀਨਾਮਾ ਕਰਾ ਗਏ। ਰੌਲਾ ਚਲੋ ਉਹਨਾਂ ਦਾ ਕੰਮ ਸੀ ਸਰਕ ਦਬਾਉਣਾ, ਉਹ ਆਪਾਂ ਪਤਾ ਵਾ ਲਗਾਤਾਰ ਲੋਕਾਂ ਨਾਲ ਇਸ ਤਰ੍ਹਾਂ ਹੀ ਕਰਦੇ ਆਏ ਆ, ਐਮ ਐਲ ਏ ਹੋਏ, ਪੁਲਿਸ ਅਧਿਕਾਰੀ ਹੋਏ ਵੱਡੇ, ਇਹ ਲੋਕਾਂ ਨਾਲ ਕਰਦੇ ਆਏ ਆ, ਸੋ ਕੀਤਾ। ਪਰ ਜਿਹੜੀ ਦੁੱਖ ਦੀ ਗੱਲ ਆ, ਜਿੱਥੇ ਮੈਨੂੰ ਜਿਹੜੀ ਬਹੁਤ ਮਾੜੀ ਲੱਗੀ ਜਾਂ ਜਿਹੜੀ ਨਹੀਂ ਹੋਣੀ ਚਾਹੀਦੀ ਸੀ ਉੱਥੇ, ਉਹ ਇਹ ਹੋਈ ਵੀ ਉੱਥੇ ਬਿਸ਼ਨਪੁਰੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਮਜ਼ਦੂਰਾਂ ਦੇ ਆ, ਜਿਹੜੇ ਉੱਥੋਂ ਦੇ ਲੋਕਲ ਸਾਥੀਆਂ ਨੇ ਦੱਸਿਆ, ਕੁਛ ਘਰ ਸਰਦਾਰਾਂ ਦੇ ਆ। ਸਰਦਾਰਾਂ ਤੋਂ ਆਪਾਂ ਸਮਝਦੇ ਹੀ ਆ ਵੀ ਉਹ ਸਿੱਖ ਪਰਿਵਾਰ ਹੋਣਗੇ ਤੇ ਧਣੀ ਕਿਸਾਨੀ ਹੋਊਗੀ, ਵੀ ਕੁਛ ਘਰ ਉਹ ਸਰਦਾਰਾਂ ਦੇ ਆ। ਜਿਹੜੀ ਉਹਨਾਂ ਨੇ ਮਜ਼ਦੂਰਾਂ ਨੇ ਕੀਤੀ ਉਹ ਸਭ ਤੋਂ ਮਾੜੀ ਹੋਈ। ਉਹ ਮਜ਼ਦੂਰਾਂ ਨੂੰ ਜਦੋਂ ਐਮ ਐਲ ਏ ਦੇ ਕਹਿਣ ਤੇ ਜਾਂ ਪੁਲਿਸ ਅਧਿਕਾਰੀਆਂ ਦੇ ਕਹਿਣ ਤੇ ਵੀ ਮਜ਼ਦੂਰ ਅੜੇ ਹੋਏ ਸੀ, ਫਿਰ ਉਹ ਬੰਦਿਆਂ ਨੇ ਮਜ਼ਦੂਰਾਂ ਦਾ ਸਾਥ ਦੇਣ ਦੀ ਥਾਂ ਤੇ, ਆਪਦੇ ਪਿੰਡ ਦੇ ਲੋਕਾਂ ਦਾ ਸਾਥ ਦੇਣ ਦੀ ਥਾਂ ਤੇ, ਜਾਂ ਜੇ ਕਹਿ ਲਈਏ ਵੀ ਜਿਹੜੀ ਸਿੱਖੀ ਦਾ ਅਸੂਲ ਆ ਵੀ ਹਮੇਸ਼ਾ ਮਾੜੇ ਨਾਲ ਖੜਨਾ, ਗਰੀਬ ਦੀ ਪੱਤ ਰੱਖਣੀ, ਉਹਨਾਂ ਤੋਂ ਪਿੱਛੇ ਹਟ ਕੇ ਉਹਦੇ ਨਾਲ ਧਰੋਹ ਕਮਾ ਕੇ ਉਹਨਾਂ ਨੇ ਮਜ਼ਦੂਰਾਂ ਨੂੰ ਧਮਕੀ ਕੀ ਦਿੱਤੀ? ਸਭ ਤੋਂ ਪਹਿਲੀ ਧਮਕੀ ਦਿੱਤੀ ਵੀ ਅਸੀਂ ਤੁਹਾਡਾ ਪਿੰਡ ਦੇ ਸਿਵਿਆਂ 'ਚ ਸੰਸਕਾਰ ਨਹੀਂ ਹੋਣ ਦੇਣਾ। ਦੂਸਰੀ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਲੌਸਮੈਂਟ ਨਹੀਂ ਕਰਨ ਦੇਣੀ। ਤੀਜੀ ਧਮਕੀ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਤੁਹਾਨੂੰ ਨਹੀਂ ਲੈ ਕੇ ਜਾਣ ਦੇਣਾ। ਚੌਥੀ ਧਮਕੀ ਦਿੱਤੀ ਵੀ ਪਿੰਡਾਂ ਵਿੱਚ ਤੁਹਾਡਾ ਬਾਈਕਾਟ ਕਰਾਂਗੇ। ਸੋ ਇੰਨਾ ਕੁਝ ਹੋਣ ਤੋਂ ਬਾਅਦ ਉਹ ਪਰਿਵਾਰ ਗਰੀਬ ਸੀ, ਡਰ ਗਏ, ਚਲੋ ਉਹਨਾਂ ਨੇ ਸਮਝੌਤਾ ਕਰ ਲਿਆ। ਪਰ ਹੁਣ ਸਮਝਣ ਤੇ ਸੋਚਣ ਵਾਲੀ ਗੱਲ ਆਪਣੇ ਸਾਰਿਆਂ ਦੇ ਇਹ ਆ ਵੀ ਦੇਖੋ, ਇਹ ਪਿਛਲੇ ਸਮੇਂ 'ਚੋਂ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਕਿਤੇ ਕੋਈ ਬਾਈਕਾਟ ਕਰਨ ਬਹਿ ਜਾਂਦਾ, ਕਿਤੇ ਕੋਈ ਬਾਈਕਾਟ ਕਰਨ, ਮਜ਼ਦੂਰਾਂ ਦਾ ਬਾਈਕਾਟ ਕਿਤੇ ਕਿਸੇ ਪਿੰਡ, ਕਿਤੇ ਕਿਸੇ ਪਿੰਡ ਹੁੰਦਾ ਰਹਿੰਦਾ, ਜਾਂ ਵੱਖ-ਵੱਖ ਮਸਲਿਆਂ ਤੇ ਇਹ ਧਮਕੀਆਂ ਜਿਹੜੀਆਂ ਵਾ ਉਹ ਜਿਹੜੇ ਛੋਟੇ ਕਿਰਤੀ ਲੋਕ ਆ ਉਹਨਾਂ ਨੂੰ ਦਿੰਦੇ ਰਹਿੰਦੇ ਆ। ਮੈਂ ਸਮਝਦਾ ਵੀ ਇਹਦੇ ਪਿੱਛੇ ਜੇ ਸਾਡੇ ਉਦੋਂ ਤੋਂ ਅਕਾਲ ਤਖਤ ਸਾਹਿਬ ਨੇ ਜਾਂ ਸਿੱਖ ਜਥੇਬੰਦੀਆਂ ਨੇ ਇਹਨੂੰ ਜਿਹੜਾ ਧਿਆਨ ਕੀਤਾ ਹੁੰਦਾ ਤੇ ਜਿਹੜੇ ਇਹੋ ਜਿਹੇ ਸਿੱਖੀ ਦੇ ਸਰੂਪ ਦੇ ਵਿੱਚ ਮਸੰਦ ਆ, ਜਿਹੜੇ ਜਿਹੜੇ ਚੌਧਰੀ ਆ, ਮਸੰਦ ਆ, ਲੋਕਾਂ ਦੀ ਤੇ ਪਲਣ ਵਾਲੇ ਲੋਕ ਆ, ਜੇ ਉਹਨਾਂ ਨਾਲ ਦਾ ਉਦੋਂ ਹੀ ਕੋਈ ਆਪਾਂ ਢੰਗ ਸਿਰ ਨਾਲ ਕੀਤਾ ਹੁੰਦਾ ਕੰਮ, ਉਹਨਾਂ ਦਾ ਕੋਈ ਬਾਈਕਾਟ, ਉਹ ਉਹਨਾਂ ਦਾ ਬਾਈਕਾਟ ਕੀਤਾ ਹੁੰਦਾ, ਉਹਨਾਂ ਨੂੰ ਇੱਥੋਂ ਦੂਰ ਕੀਤਾ ਹੁੰਦਾ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ। ਤੇ ਜਿਹੜੇ ਅੱਜ ਉਹ ਮਜ਼ਦੂਰ ਵਿਚਾਰੇ ਪਰਿਵਾਰ ਆ ਜਿਨ੍ਹਾਂ ਦਾ ਕੋਈ, ਜਿਨ੍ਹਾਂ ਨੂੰ ਸਹਾਰਾ ਨਹੀਂ ਲੱਭ ਰਿਹਾ ਗਾ, ਅੱਜ ਉਹਨਾਂ ਨੇ ਵੀ ਹਤਾਸ਼ ਨਹੀਂ ਹੋਣਾ ਸੀਗਾ ਤੇ ਜਿਹੜੇ ਆਪਾਂ ਕਹਿੰਦੇ ਵੀ ਡੇਰਿਆਂ ਵੱਲ ਨੂੰ ਜਾ ਰਹੇ, ਉਹ ਸ਼ਾਇਦ ਉਹ ਨਾ ਜਾਂਦੇ ਜਦੋਂ ਉਹਨਾਂ ਨੂੰ ਕੋਈ ਸਹਾਰਾ ਨਹੀਂ। ਜਿਹੜੇ ਬੰਦਿਆਂ ਨੇ ਬਾਂਹ ਫੜਨੀ ਸੀ ਜਾਂ ਜਿਹੜੇ ਸਿੱਖ ਕੌਮ ਜਾਣੀ ਜਾਂਦੀ ਸੀ ਗਰੀਬਾਂ ਦੀ, ਨਿਤਾਣਿਆਂ ਦੀ ਬਾਂਹ ਫੜਨ ਵਾਲੀ, ਜਦੋਂ ਉਸ ਦੇ ਉਹਨਾਂ ਦੇ ਭੇਸ ਦੇ ਵਿੱਚ ਮਸੰਦ ਆ ਕੇ ਬਹਿ ਗਏ ਤੇ ਉਹਨਾਂ ਮਸੰਦਾਂ ਤੇ ਕੋਈ ਕਾਰਵਾਈ ਵੀ ਨਾ ਹੋਵੇ ਤੇ ਉਹ ਉਵੇਂ ਦੰਡ ਦਨਾਉਂਦੇ ਫਿਰਨ, ਦਾਬੇ ਮਾਰਦੇ ਫਿਰਨ, ਲੋਕਾਂ ਨੂੰ ਸਾਰਾ ਕੁਝ ਕਰਦੇ ਫਿਰਨ, ਫਿਰ ਗਰੀਬ ਬੰਦੇ ਦਾ ਕੋਈ ਸਹਾਰਾ ਨਹੀਂਗਾ ਤੇ ਉਹ ਇਸੇ ਤਰ੍ਹਾਂ ਹੀ ਉਹ ਫਿਰ ਹੋਰ ਸਹਾਰੇ ਲੱਭਣ ਵਾਸਤੇ ਥਾਂ ਥਾਂ ਤੇ ਜਾਂਦਾ ਵਾ। ਸੋ ਸਾਡੀ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਵੀ, ਅਕਾਲ ਤਖਤ ਦੇ ਜਥੇਦਾਰ ਨੂੰ ਵੀ, ਵੀ ਇਸ ਮਸਲੇ ਤੇ ਬਿਸ਼ਨਪੁਰੇ ਵਾਲੇ ਤੇ ਜਿਹੜੇ ਬੰਦਿਆਂ ਨੇ ਕਿਹਾ ਵਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਨਹੀਂ ਦੇਣਾ ਤੁਹਾਨੂੰ, ਅਸੀਂ ਗੁਰੂ ਘਰੇ ਨਹੀਂ ਵੜਨ ਦੇਣਾ, ਅਸੀਂ ਤੁਹਾਡਾ ਬਾਈਕਾਟ ਕਰ ਦਿਆਂਗੇ, ਉਹਦਾ ਜ਼ਰੂਰ ਉਹਦੇ ਤੇ ਕੋਈ ਕਾਰਵਾਈ ਹੋਵੇ ਤਾਂ ਕਿ ਇੱਕ ਸਬਕ ਮਿਲੇ, ਤਾਂ ਕਿ ਗਾਂਹ ਤੋਂ ਕੋਈ ਇਹੋ ਜਿਹਾ ਮਸੰਦ ਕਿਰਤੀ ਲੋਕਾਂ ਨਾਲ ਧੱਕਾ ਕਰਨ ਦੀ ਜੁਰਤ ਨਾ ਕਰ ਸਕੇ। ਸੋ ਇੰਨੀ ਗੱਲਬਾਤ ਸੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਤੋਂ ਲੌਸਮੈਂਟ ਨਹੀਂ ਕਰਨ ਦੇਣੀ। ਤੀਜੀ ਧਮਕੀ ਦਿੱਤੀ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਤੁਹਾਨੂੰ ਨਹੀਂ ਲੈ ਕੇ ਜਾਣ ਦੇਣਾ। ਚੌਥੀ ਧਮਕੀ ਦਿੱਤੀ ਵੀ ਪਿੰਡਾਂ ਵਿੱਚ ਤੁਹਾਡਾ ਬਾਈਕਾਟ ਕਰਾਂਗੇ। ਸੋ ਇੰਨਾ ਕੁਝ ਹੋਣ ਤੋਂ ਬਾਅਦ ਉਹ ਪਰਿਵਾਰ ਗਰੀਬ ਸੀ, ਡਰ ਗਏ, ਚਲੋ ਉਹਨਾਂ ਨੇ ਸਮਝੌਤਾ ਕਰ ਲਿਆ।
ਪਰ ਹੁਣ ਸਮਝਣ ਤੇ ਸੋਚਣ ਵਾਲੀ ਗੱਲ ਆਪਣੇ ਸਾਰਿਆਂ ਦੇ ਇਹ ਆ ਵੀ ਦੇਖੋ, ਇਹ ਪਿਛਲੇ ਸਮੇਂ 'ਚੋਂ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਕਿਤੇ ਕੋਈ ਬਾਈਕਾਟ ਕਰਨ ਬਹਿ ਜਾਂਦਾ, ਕਿਤੇ ਕੋਈ ਬਾਈਕਾਟ ਕਰਨ, ਮਜ਼ਦੂਰਾਂ ਦਾ ਬਾਈਕਾਟ ਕਿਤੇ ਕਿਸੇ ਪਿੰਡ, ਕਿਤੇ ਕਿਸੇ ਪਿੰਡ ਹੁੰਦਾ ਰਹਿੰਦਾ, ਜਾਂ ਵੱਖ-ਵੱਖ ਮਸਲਿਆਂ ਤੇ ਇਹ ਧਮਕੀਆਂ ਜਿਹੜੀਆਂ ਵਾ ਉਹ ਜਿਹੜੇ ਛੋਟੇ ਕਿਰਤੀ ਲੋਕ ਆ ਉਹਨਾਂ ਨੂੰ ਦਿੰਦੇ ਰਹਿੰਦੇ ਆ। ਮੈਂ ਸਮਝਦਾ ਵੀ ਇਹਦੇ ਪਿੱਛੇ ਜੇ ਸਾਡੇ ਉਦੋਂ ਤੋਂ ਅਕਾਲ ਤਖਤ ਸਾਹਿਬ ਨੇ ਜਾਂ ਸਿੱਖ ਜਥੇਬੰਦੀਆਂ ਨੇ ਇਹਨੂੰ ਜਿਹੜਾ ਧਿਆਨ ਕੀਤਾ ਹੁੰਦਾ ਤੇ ਜਿਹੜੇ ਇਹੋ ਜਿਹੇ ਸਿੱਖੀ ਦੇ ਸਰੂਪ ਦੇ ਵਿੱਚ ਮਸੰਦ ਆ, ਜਿਹੜੇ ਜਿਹੜੇ ਚੌਧਰੀ ਆ, ਮਸੰਦ ਆ, ਲੋਕਾਂ ਦੀ ਤੇ ਪਲਣ ਵਾਲੇ ਲੋਕ ਆ, ਜੇ ਉਹਨਾਂ ਨਾਲ ਦਾ ਉਦੋਂ ਹੀ ਕੋਈ ਆਪਾਂ ਢੰਗ ਸਿਰ ਨਾਲ ਕੀਤਾ ਹੁੰਦਾ ਕੰਮ, ਉਹਨਾਂ ਦਾ ਕੋਈ ਬਾਈਕਾਟ, ਉਹ ਉਹਨਾਂ ਦਾ ਬਾਈਕਾਟ ਕੀਤਾ ਹੁੰਦਾ, ਉਹਨਾਂ ਨੂੰ ਇੱਥੋਂ ਦੂਰ ਕੀਤਾ ਹੁੰਦਾ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ। ਤੇ ਜਿਹੜੇ ਅੱਜ ਉਹ ਮਜ਼ਦੂਰ ਵਿਚਾਰੇ ਪਰਿਵਾਰ ਆ ਜਿਨ੍ਹਾਂ ਦਾ ਕੋਈ, ਜਿਨ੍ਹਾਂ ਨੂੰ ਸਹਾਰਾ ਨਹੀਂ ਲੱਭ ਰਿਹਾ ਗਾ, ਅੱਜ ਉਹਨਾਂ ਨੇ ਵੀ ਹਤਾਸ਼ ਨਹੀਂ ਹੋਣਾ ਸੀਗਾ ਤੇ ਜਿਹੜੇ ਆਪਾਂ ਕਹਿੰਦੇ ਵੀ ਡੇਰਿਆਂ ਵੱਲ ਨੂੰ ਜਾ ਰਹੇ, ਉਹ ਸ਼ਾਇਦ ਉਹ ਨਾ ਜਾਂਦੇ ਜਦੋਂ ਉਹਨਾਂ ਨੂੰ ਕੋਈ ਸਹਾਰਾ ਨਹੀਂ। ਜਿਹੜੇ ਬੰਦਿਆਂ ਨੇ ਬਾਂਹ ਫੜਨੀ ਸੀ ਜਾਂ ਜਿਹੜੇ ਸਿੱਖ ਕੌਮ ਜਾਣੀ ਜਾਂਦੀ ਸੀ ਗਰੀਬਾਂ ਦੀ, ਨਿਤਾਣਿਆਂ ਦੀ ਬਾਂਹ ਫੜਨ ਵਾਲੀ, ਜਦੋਂ ਉਸ ਦੇ ਉਹਨਾਂ ਦੇ ਭੇਸ ਦੇ ਵਿੱਚ ਮਸੰਦ ਆ ਕੇ ਬਹਿ ਗਏ ਤੇ ਉਹਨਾਂ ਮਸੰਦਾਂ ਤੇ ਕੋਈ ਕਾਰਵਾਈ ਵੀ ਨਾ ਹੋਵੇ ਤੇ ਉਹ ਉਵੇਂ ਦੰਡ ਦਨਾਉਂਦੇ ਫਿਰਨ, ਦਾਬੇ ਮਾਰਦੇ ਫਿਰਨ, ਲੋਕਾਂ ਨੂੰ ਸਾਰਾ ਕੁਝ ਕਰਦੇ ਫਿਰਨ, ਫਿਰ ਗਰੀਬ ਬੰਦੇ ਦਾ ਕੋਈ ਸਹਾਰਾ ਨਹੀਂਗਾ ਤੇ ਉਹ ਇਸੇ ਤਰ੍ਹਾਂ ਹੀ ਉਹ ਫਿਰ ਹੋਰ ਸਹਾਰੇ ਲੱਭਣ ਵਾਸਤੇ ਥਾਂ ਥਾਂ ਤੇ ਜਾਂਦਾ ਵਾ। ਸੋ ਸਾਡੀ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਵੀ, ਅਕਾਲ ਤਖਤ ਦੇ ਜਥੇਦਾਰ ਨੂੰ ਵੀ, ਵੀ ਇਸ ਮਸਲੇ ਤੇ ਬਿਸ਼ਨਪੁਰੇ ਵਾਲੇ ਤੇ ਜਿਹੜੇ ਬੰਦਿਆਂ ਨੇ ਕਿਹਾ ਵਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਨਹੀਂ ਦੇਣਾ ਤੁਹਾਨੂੰ, ਅਸੀਂ ਗੁਰੂ ਘਰੇ ਨਹੀਂ ਵੜਨ ਦੇਣਾ, ਅਸੀਂ ਤੁਹਾਡਾ ਬਾਈਕਾਟ ਕਰ ਦਿਆਂਗੇ, ਉਹਦਾ ਜ਼ਰੂਰ ਉਹਦੇ ਤੇ ਕੋਈ ਕਾਰਵਾਈ ਹੋਵੇ ਤਾਂ ਕਿ ਇੱਕ ਸਬਕ ਮਿਲੇ, ਤਾਂ ਕਿ ਗਾਂਹ ਤੋਂ ਕੋਈ ਇਹੋ ਜਿਹਾ ਮਸੰਦ ਕਿਰਤੀ ਲੋਕਾਂ ਨਾਲ ਧੱਕਾ ਕਰਨ ਦੀ ਜੁਰਤ ਨਾ ਕਰ ਸਕੇ। ਸੋ ਇੰਨੀ ਗੱਲਬਾਤ ਸੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।